ਕਿੰਨੀ ਕੁ ਖੇਤੀ ਕੀਤੀ ਆ ਬਈ ਇਹ ਟਰੈਕਟਰ ਨਾਲ?
ਤੀਹ ਪੈਂਤੀ ਕਿੱਲੇ ਖੇਤੀ ਵੀਰੇ ਚੱਲਦਾ ਆਪਣਾ।
ਤੀਹ ਪੈਂਤੀ ਕਿੱਲਿਆਂ ਦੀ ਖੇਤੀ ਤੇ ਟਰੈਕਟਰ ਚੱਲਦਾ। ਕੋਈ ਇਹਦਾ ਪਾਰਟ ਪੇਂਟ ਪੂੰਟ ਤਾਂ ਨਹੀਂ ਕਰਾਇਆ ਹੋਇਆ?
ਨਹੀਂ ਨਹੀਂ ਵੀਰੇ, ਕਿਤੋਂ ਵੀ ਨਹੀਂ, ਕਿਤੋਂ ਪੇਂਟ ਨਹੀਂ ਹੈਗਾ ਵੀਰੇ।
ਅੱਛਾ, ਜਾਣੀ ਕਿ
ਘਰੇ ਆਪਣਾ ਰੱਖਿਆ ਟਰੈਕਟਰ ਵੀਰੇ, ਕੋਈ ਪੇਂਟ ਨਹੀਂ ਕਿਤੋਂ ਵੀ।
ਓਕੇ, ਘਰੇ ਹੀ ਰੱਖਿਆ ਹੋਇਆ।
ਹਾਂਜੀ ਹਾਂ ਵੀਰੇ।
ਧਰਮੇ, ਕੰਡੀਸ਼ਨ ਦਾ ਚੈੱਕ ਕਰਵਾ ਸਾਰਾ ਟਰੈਕਟਰ। ਬਾਈ ਕਹਿੰਦਾ ਓਰੀਜਨਲ ਹੈ। ਇਹ ਯੂਜੀ ਗੇਅਰ ਦੇ ਵਿੱਚ ਆ ਜਾਂਦਾ ਬਾਈ, ਤਿੰਨ ਸਪੀਡ ਚ ਹੈ। ਇਹ ਹਾਰਸ ਪਾਵਰ ਚ ਕਿੰਨੀ ਚ ਆ ਜਾਂਦਾ ਛਪੰਜਾ ਦੀ?
ਪਚੱਤਰ ਹਾਰਸ ਪਾਵਰ ਚ।
ਪਚੱਤਰ ਹਾਰਸ ਪਾਵਰ ਚ ਆ ਜਾਂਦਾ। ਤੇ ਮਗਰ ਡਬਲ ਡਬਲ weight ਆ ਜਾਂਦੇ ਆ ਬਾਈ ਇਹਦੇ?
ਹਾਂਜੀ ਹਾਂ ਵੀਰੇ, ਮਗਰ ਡਬਲ weight ਆ ਜਾਂਦੇ ਆ।
ਬਾਈ, ਟਰਾਲੀ ਤੇ ਜਮੀ ਨਹੀਂ ਚੱਲਿਆ ਹੋਇਆ ਇਹ?
ਨਾ ਵੀਰੇ, ਟਰਾਲੀ ਦਾ ਆਪਣੇ ਕੋਲ ਦੂਜਾ ਟਰੈਕਟਰ ਹੈਗਾ ਟਰਾਲੀ ਚਲਾਉਣ ਨੂੰ ਜੀ।
ਹੁੱਕ ਤੋਂ ਲਾ ਕਲਰ ਵੀ ਨਹੀਂ ਉਤਰਿਆ ਹੋਇਆ ਯਾਰ ਬਈ, ਨਾਲ ਦੀ ਹੁੱਕ ਇਹ?
ਨਾਲ ਦੀ ਹੁੱਕ ਆ ਵੀਰੇ, ਨਾਲ ਦੀ ਹੁੱਕ ਇਹਦੇ ਜੀ।
ਬਾਬਾ ਯਾਰ, ਕਮਾਲ ਕਰਤੀ ਹੈ ਧਰਮੇ, ਹਾਲੇ ਤੱਕ ਡਰਾਵਲ ਤੇ ਵੀ ਰੰਗ ਖੜਾ ਯਾਰ ਹੈ। ਲੈ, ਵੀਹ ਮਾਡਲ ਡਰਾਵਲ ਤੇ ਰੰਗ ਚੈੱਕ ਕਰਾ।
ਟਰੈਕਟਰ ਵੀਰੇ ਆਪਣੇ ਕੋਲ ਦੋ ਆ, ਤਾਂ ਵੱਧ ਕੰਮ ਅਸੀਂ ਉਹ ਤੋਂ ਹੀ ਲੈਂਦੇ ਆ ਕਿਉਂਕਿ ਛੋਟੇ ਕਰਕੇ। ਹਾਂਜੀ ਹਾਂ, ਇਹ ਤੋਂ ਆਪਾਂ ਪੀਟੀਓ ਤੋਂ ਕਣਕ ਬੀਜਣੀ ਆ।
ਓਕੇ।
ਉਦਾਂ ਹੀ ਕੰਮ ਲੈਂਦੇ।
ਉਦੋਂ ਹੀ ਤੋਂ ਕੰਮ ਲੈਂਦੇ ਹੋ।
ਹਾਂਜੀ ਹਾਂ ਵੀਰੇ।
ਟਰਾ ਮਗਰਾਟਾ ਚੈੱਕ ਕਰਵਾਈ ਅੰਦਰੋਂ, ਦੇਖ ਇੱਧਰ ਵੀ ਕਰਵਾ ਵੇਟ ਚੈੱਕ, ਕੰਡੀਸ਼ਨ ਦਿਖਾ ਸਾਰੀ। ਲੈ ਆ ਪੈਰ ਪੂਰ ਦਾਨ ਕਰਵਾ ਚੈੱਕ ਯਾਰ ਇਹਦੇ। ਹਾਂ, ਰੇਸ ਦਿਓ ਬਾਈ, ਕਰ ਦਿਓ ਬੰਦ, ਬੰਦ ਕਰ ਦਿਓ। ਕਹਿਣ ਸਿਆਣੇ, ਦਾਗ ਲੱਗਣ ਨਾ ਦਈਏ ਕਦੇ ਕਰੈਕਟਰ ਨੂੰ, ਜੇ ਸਾਰਾ ਟੱਬਰ ਲੱਭਣ ਤੁਰ ਪਏ ਲੱਭ ਨਹੀਂ ਸਕਦਾ ਟਰੈਕਟਰ ਨੂੰ। ਮਿੱਤਰੋ, ਪਰਿਵਾਰ ਤਾਂ ਕੀ, ਜੇ ਤੁਹਾਡਾ ਸਾਰਾ ਪਿੰਡ ਵੀ ਟਰੈਕਟਰ ਲੱਭਣ ਲੱਗ ਜੇ ਨਾ, ਉਹ ਟਰੈਕਟਰ ਤਾਂ ਵੀ ਨਹੀਂ ਲੱਭ ਸਕਦੇ ਜਿਹੜਾ ਟਰੈਕਟਰ ਤੁਹਾਡੇ ਵਾਸਤੇ ਅੱਜ ਲੱਭਿਆ। ਧਰਮੇ, ਇੱਧਰ ਨੂੰ ਕੈਮਰਾ ਮਾਰਦੇ, ਮਹਿਲ ਵਰਗੀ ਕੋਠੀ ਦੇ ਵਿੱਚ ਨਾ ਜਹਾਜ਼ ਵਰਗਾ ਟਰੈਕਟਰ ਛਪੰਜਾ ਤੀਹ ਲੱਭ ਲਿਆ ਯਾਰ। ਫੋਰ ਬਾਈ ਟੂ ਟਰੈਕਟਰ ਹੈ, ਛਪੰਜਾ ਤੀਹ ਨਿਊ ਹਾਲੈਂਡ ਦਾ, ਵੱਡੀ ਹਾਰਸ ਪਾਵਰ ਦਾ ਟਰੈਕਟਰ ਹੈ। ਬਹੁਤ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ, ਖਾਸ ਕਰਕੇ ਐਨ ਆਰ I ਵੀਰਾਂ ਦੇ, ਵੀ ਬਾਈ ਯਾਰ ਕੋਈ ਛਪੰਜਾ ਤੀਹ ਲੱਭ ਕੇ ਦੇ ਦਿਓ ਜਿਹੜਾ ਫੋਰ ਬਾਈ ਟੂ ਡਰਾਈਵ ਦੇ ਵਿੱਚ ਹੋਵੇ। ਪਹਿਲਾ ਟਰੈਕਟਰ ਅੱਜ ਲੱਭਿਆ ਤੇ ਟਰੈਕਟਰ ਵੀ ਐਸਾ ਲੱਭਿਆ ਵੀ ਵੇਖਣ ਵਾਲੇ ਦੀ ਰੂਹ ਖੁਸ਼ ਹੋ ਜਾਣੀ ਹੈ। ਸਾਰਾ ਟਰੈਕਟਰ ਓਰੀਜਨਲ ਹੈ ਧਰਮੇ, ਸਾਰਾ ਟਰੈਕਟਰ ਓਰੀਜਨਲ, ਬਾਈ ਉਰਾਂ ਦਾ ਆਪਣਾ ਕਢਵਾਇਆ ਹੋਇਆ ਟਰੈਕਟਰ ਹੈ। ਇਹਦੀ ਡਿਟੇਲ ਜਾਣਾਂਗੇ ਵੀ ਕਿੰਨਾ ਟਾਈਮ ਹੋ ਗਿਆ ਬਾਈ ਉਰਾਂ ਲਵੇ, ਕਿੰਨੇ ਕੁ ਕਿੱਲਿਆਂ ਦੀ ਖੇਤੀ ਤੇ ਟਰੈਕਟਰ ਨੂੰ ਚਲਾਉਂਦੇ ਆ, ਅੱਜ ਕੱਲ ਵੇਚਣ ਦਾ ਕੀ ਰੀਜਨ ਹੋ ਗਿਆ ਹੈ ਤੇ ਇਹਦੀ ਕੀ ਡਿਮਾਂਡ ਰੱਖੀ ਹੈ, ਸਾਰੀ ਜਾਣਕਾਰੀ ਲਵਾਂਗੇ। ਪਹਿਲਾਂ ਆਪਾਂ ਜਿਹੜੇ ਸੱਜਣ ਦੇ ਘਰੇ ਪਹੁੰਚੇ ਹਨ, ਬਾਈ ਨੂੰ ਮਿਲ ਲਈਏ। ਬਾਈ ਦਾ ਨਾਂ ਹੈਗਾ ਲਾਡੀ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਹੈ ਲਾਡੀ?
ਵਧੀਆ।
ਪਿੰਡ ਤੁਹਾਡਾ ਹੈਗਾ kila hakima?
ਹਾਂਜੀ ਹਾਂ।
ਮੈਨੂੰ ਇਹ ਦੱਸ ਪਹਿਲਾਂ ਤਾਂ, kila hakima ਤੇਰਾ ਪਿੰਡ ਕਿੱਥੇ ਜੇ ਪੈ ਗਿਆ?
ਇਹ ਵੀਰੇ ਸੰਗਰੂਰ ਤੋਂ ਮੰਨ ਸੋਲਾਂ ਕਿਲੋਮੀਟਰ ਤੇ ਧੂਰੀ ਤੋਂ ਸੋਲਾਂ ਕਿਲੋਮੀਟਰ, ਬਰਨਾਲੇ ਤੋਂ ਵੀ ਪੰਦਰਾਂ ਸੋਲਾਂ ਕਿਲੋਮੀਟਰ ਪੈਂਦਾ।
ਅੱਛਾ, ਜਾਣੀ ਕਿ ਬਰਨਾਲਾ, ਧੂਰੀ ਤੇ ਸੰਗਰੂਰ ਦੇ ਸੈਂਟਰ 'ਚ ਰਹਿ ਗਿਆ।
ਹਾਂਜੀ ਹਾਂ ਵੀਰੇ।
ਹਨਾ?
ਹਾਂਜੀ।
ਤੋ ਤੁਹਾਡੇ ਇੱਥੇ ਨੇੜੇ ਦੀ ਨਹਿਰ ਲੰਘਦੀ ਹੈ?
ਹਾਂਜੀ ਹਾਂ ਵੀਰੇ।
ਜਿਹੜੀ ਬੱਬਣਪੁਰ ਵਾਲੀ ਨਹਿਰ ਆ ਨਾ, ਧੂਰੀ ਤੋਂ ਆਉਂਦੀ ਹੈ, ਜੋੜੇ ਪੁਲਾਂ ਤੋਂ ਸਿੱਧੀ ਇਹ ਲੰਘ ਜਾਂਦੀ ਹੈ ਆਪਣੇ ਬਠਿੰਡੇ ਵਾਲੀ ਸਾਈਡ ਲੰਘ ਜਾਂਦੀ ਹੈ, ਤਖਤ ਸ੍ਰੀ ਦਮਦਮਾ ਸਾਹਿਬ ਵੱਲ ਲੰਘ ਜਾਂਦੀ ਆ।
ਇਹ ਵੀਰੇ
ਉਹ ਨਹਿਰ ਦੇ ਬਿਲਕੁਲ ਕਾਰਨਰ ਦੇ ਉੱਪਰ ਪਿੰਡ kila hakima ਆ ਜਾਂਦਾ, ਕਿਲੇ Batuhe ਦੇ ਨਾਂ ਨਾਲ ਮਸ਼ਹੂਰ ਹੈ। ਬਾਈ, ਟਰੈਕਟਰ ਕਿੰਨਾ ਮਾਡਲ ਆ ਪਹਿਲਾਂ ਤਾਂ ਇਹ ਦੱਸ।
ਦੋ ਹਜ਼ਾਰ ਵੀਹ ਮਾਡਲ ਆ ਵੀਰੇ।
ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ।
ਹਾਂਜੀ ਹਾਂ।
ਤੇ ਤੁਹਾਡੇ ਹੀ ਕਢਵਾਇਆ ਹੋਇਆ?
ਆਪਣੀ ਕਢਵਾਇਆ ਵੀਰੇ ਟਰੈਕਟਰ।
ਅੱਛਾ, ਕਿੰਨੀ ਕੁ ਖੇਤੀ ਕੀਤੀ ਆ ਬਈ ਇਹ ਟਰੈਕਟਰ ਨਾਲ?
ਤੀਹ ਪੈਂਤੀ ਕਿੱਲੇ ਖੇਤੀ ਵੀਰੇ ਚੱਲਦਾ ਆਪਣਾ।
ਤੀਹ ਪੈਂਤੀ ਕਿੱਲਿਆਂ ਦੀ ਖੇਤੀ ਤੇ ਟਰੈਕਟਰ ਚੱਲਦਾ।
ਹਾਂਜੀ ਵੀਰੇ।
ਓਕੇ, ਚੱਲ ਚਲਾ ਵੀ ਤਾਂ ਪੂਰਾ ਓਕੇ ਆ?
ਜਮਾ ਓਕੇ ਵੀਰੇ। ਮੈਂ ਕਿਹਾ
ਝੋਟਾ ਟਰੈਕਟਰ, ਇਹਦੀ ਤਾਂ ਕੋਈ ਪਰਵਾਹ ਹੀ ਨਹੀਂ।
ਹਾਲਤ ਹੀ ਦੇਖ ਟਰੈਕਟਰ ਦੀ ਵੀਰੇ।
ਹਾਂ ਧਰਮੇ ਬਈ, ਇੱਕ ਮੈਨੂੰ ਹੋਰ ਗੱਲ ਦੱਸ।
ਹਾਂਜੀ।
ਇਹ ਇਹ ਸਾਰਾ ਕੰਡੀਸ਼ਨ ਦਾ ਓਰੀਜਨਲ ਹੈ?
ਜਮਾ ਓਰੀਜਨਲ ਵੀਰੇ, ਜਮਾ।
ਕੋਈ ਇਹਦਾ ਪਾਰਟ ਪੇਂਟ ਪੂੰਟ ਤਾਂ ਨਹੀਂ ਕਰਾਇਆ ਹੋਇਆ?
ਨਹੀਂ ਨਹੀਂ ਵੀਰੇ, ਕਿਤੋਂ ਵੀ ਨਹੀਂ, ਕਿਤੋਂ ਪੇਂਟ ਨਹੀਂ ਹੈਗਾ ਵੀਰੇ।
ਅੱਛਾ, ਜਾਣੀ ਕਿ
ਘਰੇ ਆਪਣਾ ਰੱਖਿਆ ਟਰੈਕਟਰ ਵੀਰੇ, ਕੋਈ ਪੇਂਟ ਨਹੀਂ ਕਿਤੋਂ ਵੀ।
ਓਕੇ, ਘਰੇ ਹੀ ਰੱਖਿਆ ਹੋਇਆ।
ਹਾਂਜੀ ਹਾਂ ਵੀਰੇ।
ਧਰਮੇ, ਕੰਡੀਸ਼ਨ ਦਾ ਚੈੱਕ ਕਰਵਾ ਸਾਰਾ ਟਰੈਕਟਰ। ਬਾਈ ਕਹਿੰਦਾ ਓਰੀਜਨਲ ਹੈ। ਇਹ ਯੂਜੀ ਗੇਅਰ ਦੇ ਵਿੱਚ ਆ ਜਾਂਦਾ ਬਾਈ, ਤਿੰਨ ਸਪੀਡ ਚ ਹੈ। ਇਹ ਹਾਰਸ ਪਾਵਰ ਚ ਕਿੰਨੀ ਚ ਆ ਜਾਂਦਾ ਛਪੰਜਾ ਦੀ?
ਪਚੱਤਰ ਹਾਰਸ ਪਾਵਰ ਚ।
ਪਚੱਤਰ ਹਾਰਸ ਪਾਵਰ ਚ ਆ ਜਾਂਦਾ।
ਚ ਆ ਜਾਂਦਾ ਜੀ।
ਧਰਮੇ, ਚਾਰੇ ਤਾਂ ਪਹਿਲੇ ਤੇ ਰਿਮ ਚੈੱਕ ਕਰਵਾ ਟਰੈਕਟਰ ਦੇ।
ਨਾਲ ਦੇ ਟਾਇਰ ਆ ਜੀ।
ਹਾਂ।
ਇਹਦੇ ਆਪਣੇ।
ਟਾਇਰ ਵੀ ਚਾਰੇ ਨਾਲ ਦੇ ਨੇ। ਪਹਿਲਾਂ ਰਿਮਾਂ ਦੀ ਕੰਡੀਸ਼ਨ ਦਿਖਾ। ਤੇ ਮਗਰ ਡਬਲ ਡਬਲ weight ਆ ਜਾਂਦੇ ਆ ਬਾਈ ਇਹਦੇ?
ਹਾਂਜੀ ਹਾਂ ਵੀਰੇ, ਮਗਰ ਡਬਲ weight ਆ ਜਾਂਦੇ ਆ।
ਡਬਲ weight ਆ ਧਰਮੇ। ਟਾਇਰ ਇਹਦੇ ਨਾਲ ਦੇ ਨੇ ਬਾਈ?
ਨਾਲ ਦੇ ਟਾਇਰ ਜੀ।
ਟਾਇਰਾਂ ਦੇ ਮਾਰਕਾ ਹੋਣਾ?
ਹਾਂਜੀ ਹਾਂ ਵੀਰੇ, ਮਾਰਕਾ ਹੋਣਾ ਹੈਗੀ ਜੀ।
ਇਹ ਉਧਰਲੇ ਪਾਸੇ ਹੋਊ, ਇੱਧਰ ਤਾਂ ਝਾਕਦਾ ਨਹੀਂ ਮਾਰਕਾ।
ਉੱਧਰ।
ਤੇ ਧਰਮੇ, ਆ ਮਗਰਾੜ ਮਗਰੂੜ ਸਾਰੇ ਦਿਖਾ ਯਾਰ, ਸਾਰੇ ਚੈੱਕ ਕਰਵਾ ਬਈ। ਇਹ ਨਾਲ ਦਾ ਕਲਰ ਹੀ ਹੈ?
ਜਮਾ ਜਮਾ ਵੀਰੇ, ਕਿਤੋਂ ਵੀ ਕੋਈ ਕਿਤੇ ਵੀ ਕੋਈ ਪੇਂਟ ਨਹੀਂਗਾ। ਦੇਖ ਲਓ ਵੀਰੇ ਇੱਥੇ ਜਿਵੇਂ ਆ ਜਿੰਨਾ ਕੁ ਵੀ ਡੈਂਟਾਂ ਦਾ ਇੱਥੇ ਡੈਂਟ ਹੀ ਆ, ਤੇ ਕੋਈ ਆਪਾਂ ਪੇਂਟ ਨਹੀਂ ਕਰਵਾਇਆ ਹੈਗਾ।
ਟਿਊਬਾਂ ਟਾਬਾਂ ਦਾ ਚੈੱਕ। ਹਾਂ, ਇਹ ਤਾਂ ਗੱਲ ਹੈਗੀ ਆ। ਧਰਮੇ, ਟਿਊਬਾਂ ਦਾ ਚੈੱਕ ਕਰਵਾਈ, ਆ ਲਿੰਕਾਂ ਦਾ। ਬਈ ਟਰਾਲੀ ਤੇ ਜਮੀ ਨਹੀਂ ਚੱਲਿਆ ਹੋਇਆ ਇਹ?
ਨਾ ਵੀਰੇ, ਟਰਾਲੀ ਦਾ ਆਪਣੇ ਕੋਲ ਦੂਜਾ ਟਰੈਕਟਰ ਹੈਗਾ ਟਰਾਲੀ ਚਲਾਉਣ ਨੂੰ ਇਹਦਾ ਜੀ।
ਹੁੱਕ ਤੋਂ ਲਾ ਕਲਰ ਵੀ ਨਹੀਂ ਉਤਰਿਆ ਹੋਇਆ ਯਾਰ। ਬਈ ਨਾਲ ਦੀ ਹੁੱਕ ਇਹ?
ਨਾਲ ਦੀ ਹੁੱਕ ਆ ਵੀਰੇ, ਨਾਲ ਦੀ ਹੁੱਕ ਇਹਦੇ ਜੀ।
ਬਾਬਾ ਯਾਰ ਕਮਾਲ ਕਰਤੀ ਹੈ ਧਰਮੇ, ਹਾਲੇ ਤੱਕ ਡਰਾਵਲ ਤੇ ਵੀ ਰੰਗ ਖੜਾ ਯਾਰ ਹੈ। ਲੈ, ਵੀਹ ਮਾਡਲ ਡਰਾਵਲ ਤੇ ਰੰਗ ਚੈੱਕ ਕਰਾ।
ਟਰੈਕਟਰ ਵੀਰੇ ਆਪਣੇ ਕੋਲ ਦੋ ਆ, ਤਾਂ ਵੱਧ ਕੰਮ ਅਸੀਂ ਉਹ ਤੋਂ ਹੀ ਲੈਂਦੇ ਆ ਕਿਉਂਕਿ ਛੋਟੇ ਕਰਕੇ। ਹਾਂਜੀ ਹਾਂ, ਇਹ ਤੋਂ ਆਪਾਂ ਪੀਟੀਓ ਤੋਂ ਕਣਕ ਬੀਜਣੀ ਆ।
ਓਕੇ।
ਉਦਾਂ ਹੀ ਕੰਮ ਲੈਂਦੇ।
ਉਦੋਂ ਹੀ ਤੋਂ ਕੰਮ ਲੈਂਦੇ ਹੋ।
ਹਾਂਜੀ ਹਾਂ ਵੀਰੇ।
ਯੂ ਇਹਦੇ ਲੱਗੀ ਹੋਈ ਆ, ਸਿਸਟਮ ਇਹਦੇ ਲੱਗਿਆ, ਲਵਾਇਆ ਦੀ ਕਿ ਲਵਾਇਆ ਹੀ ਨਹੀਂ?
ਨਹੀਂ, ਸਿਸਟਮ ਲਵਾਇਆ ਵੀਰੇ, ਦੂਜੇ ਟਰੈਕਟਰ ਤੇ ਲਾ ਲਿਆ ਉਹ।
ਦੂਜੇ ਤੇ ਲਾਤਾ।
ਹਾਂਜੀ ਹਾਂਜੀ ਹਾਂ।
ਧਰਮੇ, ਉੱਨੀ ਦੇ ਮਾਰਕੇ ਨੇ ਟਾਇਰਾਂ ਦੇ, ਉੱਨੀ ਦੇ ਮਾਰਕਿਆਂ ਚ ਵੀਹ ਮਾਡਲ ਟਰੈਕਟਰ ਆ। ਮਗਰਾਟਾ ਚੈੱਕ ਕਰਵਾਈ ਇੰਦਰੋਂ, ਦੇਖ ਇੱਧਰ ਵੀ ਕਰਵਾ ਵੇਟ ਚੈੱਕ, ਕੰਡੀਸ਼ਨ ਦਿਖਾ ਸਾਰੀ। ਲੈ ਆ ਪੈਰ ਪੂਰ ਦਾਨ ਕਰਵਾ ਚੈੱਕ ਯਾਰ ਇਹਦੇ। ਬਈ ਚਲਾ ਕਿੰਨਾ ਕੁ ਦਿੱਤਾ ਹੁਣ ਤੱਕ ਇਹ?
ਚੱਲਿਆ ਵੀਰੇ ਮੇਰਾ ਚੁਤਾਲੀ ਸੌ ਘੰਟੇ ਖਣੀ। ਦੇਖਿਓ ਵੀਰੇ ਕਿਵੇਂ ਇੰਨਾ ਕੁ ਚੱਲਿਆ, ਚੁਤਾਲੀ ਸੌ ਘੰਟਾ ਚੱਲਿਆ, ਚੁਤਾਲੀ ਸੌ ਚੁਹੱਤਰ ਘੰਟੇ ਚੱਲੇ ਜੀ।
ਧਰਮੇ, ਕਰਵਾਈ ਨੋਟ। ਵੈਸੇ ਵੱਡੇ ਹਾਊਸ ਪਾਵਰ ਦੇ ਟਰੈਕਟਰ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ।
ਨਾਲ ਦੇ ਟਾਇਰਾਂ ਦੇਖ ਲਓ ਕਿੰਨਾ ਚੱਲਿਆ ਵੀਰੇ ਤੱਕ, ਨਾਲ ਦੇ ਟਾਇਰ ਹੀ ਹੈਗੇ ਇਹਦੇ।
ਟਾਇਰ ਹਾਲੇ ਤੱਕ ਨਾਲ ਦੇ ਚੱਲੀ ਜਾਂਦੇ?
ਹਾਂਜੀ ਹਾਂ, ਨਾਲ ਦੇ ਟਾਇਰ ਹੀ ਚੱਲੀ ਜਾਂਦੇ ਹੈਗੇ।
ਕੰਡੀਸ਼ਨ ਤਾਂ ਸਾਰਾ ਓਰੀਜਨਲ ਬਈ ਹੈ?
ਜਮਾ ਵੀਰੇ।
ਇਹ ਇਹਦਾ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਵੀਰੇ ਆਪਣਾ ਹੀ ਹੈ ਜੀ, ਪੀ ਬੀ ਤੇਰਾਂ।
ਤੇਰਾਂ ਸੰਗਰੂਰ ਦਾ ਹੀ ਨੰਬਰ ਹੈ।
ਹਾਂਜੀ ਹਾਂ।
ਓਕੇ ਬਈ, ਇਹਦੀ ਸ਼ੋਅ ਖੋਲੇਗਾ? ਆਪਾਂ ਵੀ ਚੈੱਕ ਕਰ ਲਈਏ, ਵਿੱਚੋਂ ਵੀ ਦੇਖ ਲਈਏ ਵੀ ਬਾਹਰੋਂ ਹੀ ਲਿਸ਼ਕਾਈਆਂ ਮਾਰਦਾ ਜਾਂ ਅੰਦਰੋਂ ਕਿਵੇਂ ਆ।
ਅੰਦਰੋਂ ਵੀ ਲਿਸ਼ਕਾ ਹੀ ਮਾਰਦਾ ਵੀਰੇ।
ਸਹੀ ਗੱਲ, ਅੰਦਰੋਂ ਵੀ ਟਰੈਕਟਰ ਸਾਫ਼ ਆ ਯਾਰ, ਹਨਾ? ਹੂੰ ਕਰ ਦੇ ਸੋਹਣੇ ਬੰਦ। ਵੀਹ ਮਾਡਲ ਹੈ, ਪੰਜਾਬ ਦਾ ਨੰਬਰ ਆ ਬਈ, ਫਸਟ ਪਾਰਟੀ ਦੇ ਨਾਮ ਆ। ਹੂੰ।
ਹਾਂਜੀ ਵੀਰੇ।
ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ। ਇਹਨੂੰ ਸਟਾਰਟ ਕਰ ਬਈ, ਇਹਦੀ ਬੜਕ ਦੇਖੀਏ ਯਾਰ ਪਹਿਲਾਂ ਟਰੈਕਟਰ ਦੀ। ਇਹਦੀ ਸੈਲਫ ਮਾਰਿਓ। ਹਾਂ, ਰੇਸ ਦਿਓ ਬਾਈ, ਕਰ ਦਿਓ ਬੰਦ, ਬੰਦ ਕਰ ਦਿਓ। ਧਰਮੇ, ਹਿੱਸਾ ਹੁੱਸਾ ਚੈੱਕ ਕਰਵਾਈ ਸਾਰਾ, ਆਦੇ ਆਰਮ ਚੈੱਕ ਕਰਵਾ ਯਾਰ। ਲੈ, ਐਂਡ ਉਂਡ ਨਾਲ ਦੇ ਨੇ ਬਈ ਹੈ ਵਾਲੇ?
ਹਾਂਜੀ ਹਾਂ ਵੀਰੇ, ਜਮਾ ਓਰੀਜਨਲ ਆ ਵੀਰੇ, ਕੁਝ ਵੀ ਨਹੀਂ ਹਜੇ ਤੱਕ ਕੱਪੜਾ ਕਰਾਇਆ ਹੈਗਾ, ਹਜੇ ਤੱਕ ਕੁਝ ਵੀ ਨਹੀਂ।
ਰਬੜਾ ਰੁਬੜਾ।
ਸਰਵਿਸ ਵੀਰੇ ਕਰਾਉਣੇ ਆ ਬਸ।
ਅੱਛਾ।
ਸਰਵਿਸ ਹਾਂ, ਸਭ ਕੁਝ ਨਾਲ ਦਾ ਵੀਰੇ।
ਟੈਂਕੀ ਵਾਲਾ ਬੰਪਰ ਲਵਾਇਆ ਮੂਰੇ ਹੈ?
ਹਾਂਜੀ ਹਾਂ ਵੀਰੇ, ਤੇਲ ਪਾਉਣ ਨੂੰ ਆਪਾਂ।
ਧਰਮੇ, ਟਰੈਕਟਰ ਯਾਰ ਘੈਂਟ ਆ ਬਾਕੀ, ਹਨਾ? ਲੈ, ਪੈਰ ਪੂਰ ਦਾ ਸਾਰੀ ਸਾਫ਼ ਪਿਆ, ਸਾਰੇ ਚੈੱਕ ਕਰਵਾਈ।
ਬਾਈ ਐਂ ਦੱਸ, ਡਿਮਾਂਡ ਕੀ ਰੱਖੀ ਹੋਈ ਹੈ ਟਰੈਕਟਰ ਦੀ?
ਹਾਂਜੀ ਬਾਈ। ਡਿਮਾਂਡ ਵੀਰੇ ਬਾਰਾਂ ਲੱਖ ਦੀ।
ਬਾਰਾਂ ਲੱਖ ਰੁਪਈਆ?
ਹਾਂਜੀ ਹਾਂ ਵੀਰੇ, ਬਾਰਾਂ ਲੱਖ ਜੀ।
ਬਾਰਾਂ ਲੱਖ ਰੁਪਈਆ ਮੰਗਿਆ ਹੈ?
ਹਾਂਜੀ ਵੀਰੇ, ਵੀਹ ਮਾਡਲ ਆ ਜੀ।
ਗੱਲ ਇਹ ਆ ਬਾਈ, ਵੀਡੀਓ ਬਾਹਲੇ ਸੱਜਣ ਵੇਖਣਗੇ।
ਹਾਂਜੀ ਵੀਰੇ। ਹਾਂਜੀ ਵੀਰੇ।
ਕੋਈ ਪੰਜ ਸੌ ਕਿਲੋਮੀਟਰ ਤੋਂ ਚੱਲ ਕੇ ਵੀ ਆ ਸਕਦਾ ਯਾਰ, ਕੋਈ ਸੱਤ ਸੌ ਤੋਂ ਵੀ ਆ ਸਕਦਾ, ਕੋਈ ਦੋ ਸੌ ਤੋਂ ਵੀ ਆ ਸਕਦਾ।
ਕੋਈ ਚੱਕਰ ਨਹੀਂ ਹਾਂਜੀ ਵੀਰੇ, ਹਾਂ।
ਜੈ ਜੈ ਕੀ ਰੇਟ 'ਚ ਜੈਸ ਨੋ ਕਰ ਦੇਗਾ? ਮਾਨ ਰੱਖਦੀ ਫੁੱਲ।
ਮਾਨ ਤਾਂ ਰੱਖਦਾ ਵੀਰੇ ਬਸ।
ਕਿੰਨਾ ਕੁ ਕਰ ਦੇਗਾ?
ਗਿਆਰਾਂ ਲੱਖ ਪਝੱਤਰ ਹਜ਼ਾਰ ਕਰ ਦਾਂਗੇ ਵੀਰੇ।
ਗਿਆਰਾਂ ਲੱਖ ਤੇ ਪਝੱਤਰ ਹਜ਼ਾਰ?
ਹਾਂਜੀ ਵੀਰੇ।
ਮੈਨੂੰ ਤਾਂ ਨਹੀਂ ਘਟਾਉਣ ਦੀ ਲੋੜ?
ਨਹੀਂ ਵੀਰੇ, ਠੀਕ ਆ, ਬਾਕੀ ਤੁਸੀਂ ਦੇਖ ਲਓ।
ਤੂੰ ਐ ਹਾਂ, ਜਿਹੜਾ ਵੀ ਭਰਾ ਆ ਗਿਆ ਨਾ, ਮਾਨ ਕਰਦੀ, ਠੀਕ ਆ?
ਕੋਈ ਚੱਕਰ ਨਹੀਂ ਵੀਰੇ, ਮਾਨ ਮਾਨ ਕਰਦਾ ਵੀ।
ਰੁਪਈਆ ਨਹੀਂ ਮੈਂ ਘਟਾਉਂਦਾ। ਗਿਆਰਾਂ ਲੱਖ ਤੇ ਪਝੱਤਰ ਹਜ਼ਾਰ ਬਾਈ ਨੇ ਰੇਟ ਦੱਸਤਾ ਤੁਹਾਨੂੰ ਜੈਸਨ ਵਾਲਾ, ਪਰ ਆਏ ਸੱਜਣਾ ਦਾ ਮਾਨ ਤਾਂ ਜ਼ਰੂਰ ਕਰੂ।
ਕੋਈ ਗੱਲ ਨਹੀਂ ਵੀਰੇ, ਜ਼ਰੂਰ, ਹਾਂ ਤੁਸੀਂ ਕਹਤਾ ਬਾਈ ਜ਼ਰੂਰ।
ਤੇ ਲੈ ਆਜੋ ਮਿੱਤਰੋ ਫਟਾਫਟ, ਪਿੰਡ ਕਿਲਾ ਹਕੀਮਾ ਬਾਈ, ਜ਼ਿਲ੍ਹਾ ਸੰਗਰੂਰ ਹੈ।
ਹਾਂਜੀ।
ਤੇ ਲਾਡੀ, ਤੇਰਾ ਮੋਬਾਈਲ ਨੰਬਰ ਦੱਸ।
ਚੁਰਾਸੀ ਤਿੰਨ ਸੌ ਛਿਹੱਤਰ ਵੀਰੇ, ਛੱਬੀ ਇੱਕ ਸੌ ਅਠਾਰਾਂ ਜੀ।
ਹੂੰ ਛੱਬੀ ਇੱਕ ਸੌ ਅਠਾਰਾਂ।
ਹਾਂਜੀ ਹਾਂ।
ਤੇ ਲੈ ਮਿੱਤਰੋ, ਕਰੋ ਸੰਪਰਕ ਜੇ ਕਿਸੇ ਸੱਜਣ ਨੇ ਛਪੰਜਾ ਤੀਹ ਲੈਣਾ ਨਾ, ਨਿਊ ਹਾਲੈਂਡ, ਪਹਿਲੀ ਪਾਰਟੀ ਦੇ ਘਰੇ ਖੜਾ, ਨੰਬਰ ਪੰਜਾਬ ਦਾ ਬਈ, ਫਸਟ ਓਨਰ ਹੈ ਹਨਾ?
ਹਾਂਜੀ ਵੀਰੇ।
ਕੰਡੀਸ਼ਨ ਦਾ ਬਾਈ ਕਹਿੰਦਾ ਸਾਰੇ ਓਰੀਜਨਲ, ਤੁਹਾਨੂੰ ਸਟਾਰਟ ਕਰਕੇ ਵੀ ਦਿਖਾਤਾ, ਤੁਹਾਨੂੰ ਮੀਟਰ ਵੀ ਦਿਖਾਤਾ ਵੀ ਚੱਲਿਆ ਕਿੰਨਾ ਹੋਇਆ। ਤੇ ਆਜੋ ਜੇ ਕੋਈ ਵੀ ਸੱਜਣਾ ਟਰੈਕਟਰ ਖਰੀਦਣਾ ਚਾਹੁੰਦਾ ਨਾ, ਪਰ ਇੱਕ ਗੱਲ ਹੈ, ਜੇ ਇਸ ਵਾਰ ਤੁਸੀਂ ਅਣਗਹਿਲੀ ਕਰਕੇ ਮੁੜ ਕੇ ਫਿਰ ਫੋਨ ਲਾ ਲਾ ਕੇ ਲਾਂਭੇ ਨਾ ਦਿਓ, ਕਿਉਂਕਿ ਟਰੈਕਟਰ ਅੱਜ ਲੱਭ ਲਿਆ, ਅੱਜ ਤੋਂ ਬਾਅਦ ਮੈਂ ਜ਼ਿੰਮੇਵਾਰੀ ਨਹੀਂ ਲੈਂਦਾ ਟਰੈਕਟਰ ਇਹਦੇ ਨਾਲ ਤਾਂ ਮਿਲੂ ਜਾਂ ਨਹੀਂ ਮਿਲੂ। ਆਜੋ ਕਰਾ ਫਟਾਫਟ ਪਿੰਡ ਕਿਲੇ ਹਕੀਮੇ।